ਹਾਂਜੀ, ਤੇ ਅੱਜ ਦੀ ਵੀਡੀਓ ਆਪਣੀ, ਅੱਜ ਆਪਾਂ ਬਣਾਵਾਂਗੇ ਲਾਈਨਿੰਗ ਵਾਲੀ ਸਲਵਾਰ। ਤੇ ਇਹ ਸਲਵਾਰ ਆਪਾਂ ਬਣਾਉਣ ਲੱਗੇ ਹਾਂ ਸਿੰਪਲ, ਜਿਵੇਂ ਬੈਲਟ ਵਾਲੀ ਹੁੰਦੀ ਸਲਵਾਰ, ਉਹ ਸਲਵਾਰ ਹੈ ਤੇ ਵੈਸੇ ਲਾਈਨਿੰਗ ਵਾਲੀ ਸਲਵਾਰ ਹੈ। ਤੇ ਇਹ ਮੈਂ ਸਲਵਾਰ ਸੀਨ ਲੱਗੀ ਸੀ ਤੇ ਮੈਂ ਕਿਹਾ ਚੱਲ ਇਹ ਭੈਣਾਂ ਨੂੰ ਦੱਸ ਦਿੰਦੇ ਹਾਂ, ਕਈਆਂ ਨੂੰ ਬਿਲਕੁਲ ਹੀ ਸੀਣਾ ਨਹੀਂ ਆਉਂਦਾ ਜਦੋਂ ਸ਼ੁਰੂ ਤੋਂ ਸਟਾਰਟਿੰਗ ਤੋਂ ਕਰਦੀਆਂ ਨੇ, ਤੇ ਉਹਨਾਂ ਵਾਸਤੇ ਇਹ ਵੀਡੀਓ। ਜਿਵੇਂ ਲਾਈਨਿੰਗ ਆਪਾਂ ਦੋਵਾਂ ਬੰਨੇ ਲਾਈ ਹੈ ਤੇ ਦੋਵੇਂ ਆਪਾਂ ਆਸਣ ਜੋੜ ਲੈਣੇ ਆ, ਦੋਵੇਂ ਆਸਣ ਵਿਚਾਲੇ ਰੱਖ ਕੇ ਤੇ ਇੱਕ ਲਾਈਨਿੰਗ ਦਾ ਪੀਸ ਉਧਰਲੇ ਬੰਨੇ ਆਸਣ ਵਾਲਾ ਰੱਖ ਕੇ, ਇੱਕ ਉਧਰਲੇ ਬੰਨੇ ਰੱਖ ਕੇ ਤੇ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਸੀਨ ਲਾਉਣੀ ਹੈ। ਜਿਹੜੀ ਲਾਈਨਿੰਗ ਵਾਲੀ ਸਲਵਾਰ ਆ, ਅੰਡਰਗਰਾਊਂਡ ਸੀਨਾਂ ਵੀ ਲੱਗਦੀਆਂ ਨੇ ਤੇ ਕਈ ਨਹੀਂ ਵੀ ਉਹ ਅੰਡਰਗਰਾਊਂਡ ਸੀਨਾਂ ਲਵਾਉਂਦੇ, ਉਹਨਾਂ ਕਹਿੰਦੇ ਨੇ ਕਿ ਅਸੀਂ ਇੰਟਰਲੋਕ ਕਰਾਉਣਾ, ਤੇ ਇਸ ਕਰਕੇ ਕਈ ਐਵੇਂ ਵੀ ਲਾਈਨਿੰਗ ਲਵਾਉਂਦੇ ਆ ਸਿੱਧੀ। ਤੇ ਇਹ ਹੁਣ ਆਪਾਂ ਆਸਣ ਤੇ ਸੀਨ ਲਾਉਣ ਲੱਗੇ ਹਾਂ ਤੇ ਆਸਣ ਤੇ ਆਪਾਂ ਐਵੇਂ ਦੋਵੇਂ ਆਸਣ ਬਰਾਬਰ ਰੱਖ ਕੇ, ਇੱਕ ਬੰਨਾ ਲਾਈਨਿੰਗ ਦਾ ਉੱਧਰ ਇੱਕ ਉੱਧਰ ਰੱਖ ਕੇ ਤੇ ਵਿਚਾਲੇ ਦੋਨੇ ਬੰਨੇ ਆਪਾਂ ਰੱਖ ਕੇ, ਜਿਹੜੇ ਸਲਵਾਰ ਦੇ ਨੇ ਕੁੰਦਿਆਂ ਦੇ ਬੰਨੇ ਦੋਵੇਂ ਆਸਣ ਵਾਲੀ ਸਾਈਡਾਂ ਰੱਖ ਕੇ ਤੇ ਆਪਾਂ ਪੁੱਠੇ ਬੰਨੇ ਹੋਏ ਸੀਨ ਲਾਉਣ ਡਏ ਹਾਂ। ਤੇ ਇਸ ਤਰ੍ਹਾਂ ਆਪਾਂ ਆਸਣ ਦੇ ਉੱਤੇ ਸਿੱਧੀ ਅੱਧੇ ਅੱਧੇ ਇੰਚ ਦੀ ਸੀਨ ਲਾ ਦੇਣੀ ਹੈ ਤੇ ਇਹਨੂੰ ਦੁਬਾਰਾ ਪੱਕਾ ਕਰਨਾ। ਇਹ ਮੇਰੀ ਵੀਡੀਓ ਬਣਾਉਣ ਦਾ ਇਹ ਮਕਸਦ ਹੈ, ਕਈ ਨਾ ਭੈਣਾਂ ਇੱਕੋ ਹੀ ਸੀਨ ਲਾਉਂਦੀਆਂ ਆਸਣ 'ਤੇ, ਇੱਕ ਸੀਨ ਨਹੀਂ ਨਹੀਂ ਇਸ ਤਰ੍ਹਾਂ ਇਹ ਇਸ ਤਰ੍ਹਾਂ ਇੱਕ ਸੀਨ ਲਾ ਕੇ ਤੁਸੀਂ ਦੂਸਰੀ ਸੀਨ ਫਿਰ ਬਰਾਬਰ ਇਹਦੇ ਉੱਤੇ ਲਾਇਆ ਕਰੋ ਤੇ ਫਿਰ ਐਵੇਂ ਆ ਪੱਕੀ ਸੀਨ ਹੋ ਜਾਂਦੀ ਹੈ। ਪਹਿਲੋਂ ਆਸਣ ਜੋੜਨਾ ਆਪਾਂ, ਜਿਹੜੀ ਆਪਣੀ ਸਲਵਾਰ ਦਾ ਆਸਣ ਜੋੜ ਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਸਿੱਧੀ ਕਰ ਲੈਣਾ ਸਲਵਾਰ। ਸਿੱਧੀ ਕਰਕੇ ਤੇ ਆਪਾਂ ਜਿਹੜਾ ਬੁੱਚ ਇੱਕ ਬੰਨੇ ਕਰਕੇ, ਜਿਹੜੀ ਥੱਲੜੇ ਕੱਪੜਾ ਆਪਾਂ ਵੱਧ ਰੱਖਿਆ ਨਾ ਜਿੱਥੇ ਸੀਨ ਲਾਈ, ਜਿਹੜਾ ਵਾਧਾ ਕੱਪੜਾ ਉਹਨੂੰ ਇੱਕ ਸਾਈਡ 'ਤੇ ਕਰਕੇ ਐਵੇਂ ਉੱਤੇ ਉੱਤੇ ਕਿਨਾਰੀ 'ਤੇ ਸੀਨ ਲਾਉਣੀ। ਇਹਦੇ ਨਾਲ ਜਿਹੜਾ ਆਸਣ ਹੈ ਨਾ, ਸੀਨਾਂ ਜਿਹੜੀਆਂ ਪੱਕੀਆਂ ਰਹਿੰਦੀਆਂ ਤੇ ਜਿਹੜੀ ਆਸਣ ਹੈ ਵੀ ਕਦੀ ਵੀ ਨਹੀਂ ਉੱਧੜ ਜਾਂਦਾ ਉੱਧੜਦਾ। ਸੂਟ ਪੱਟ ਨੂੰ ਪਾੜ ਜਾਂਦਾ ਪਰ ਆਪਣੀ ਸੀਨ ਨਹੀਂ ਉੱਧੜਦੀ। ਥੋੜ੍ਹਾ ਜਿਹਾ ਟਾਈਮ ਲੱਗਦਾ ਅਤੇ ਪਰ ਇਸ ਤਰ੍ਹਾਂ ਜਿਹੜਾ ਆਪਾਂ ਲਾਉਂਦੇ ਆਸਣ ਦੀ ਸੀਨ ਤੇ ਵਧੀਆ ਰਹਿੰਦੀ ਹੈ, ਇਸ ਤਰ੍ਹਾਂ ਪੱਕੀ ਸੀਨ ਲੱਗ ਜਾਂਦੀ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਜੇ ਬੰਨੇ, ਦੂਜੇ ਜਿਹੜੇ ਦੋ ਕੁੰਦੇ ਉਹਨਾਂ ਦੇ ਆਸਣ ਵੀ ਆਪਾਂ ਇਸੇ ਤਰ੍ਹਾਂ ਜੋੜ ਲੈਣੇ ਆ। ਅਤੇ ਇਸੇ ਤਰ੍ਹਾਂ ਅੰਡਰਗਰਾਊਂਡ ਸੀਨਾਂ ਵੀ ਲੱਗਦੀਆਂ, ਉਹ ਵੀ ਮੈਂ ਵੀਡੀਓ ਵੀਡੀਓ ਪਾਊਂਗੀ। ਜਿਹੜੀ ਅੰਡਰਗਰਾਊਂਡ ਸੀਨਾਂ ਆਪਾਂ ਲਾਈਨਿੰਗ ਵਾਲੀ ਸਲਵਾਰ 'ਤੇ ਲਾਈ ਦੀਆਂ, ਉਹ ਵੀ ਵੀਡੀਓ ਮੈਂ ਜ਼ਰੂਰ ਪਾਊਂਗੀ। ਅਤੇ ਇਹ ਵੈਸੇ ਸਿੰਪਲ ਇਹ ਸਿੱਧੀ ਸਲਵਾਰ ਐਵੇਂ ਉਹਨਾਂ ਕਸਟਮਰ ਨੇ ਕਿਹਾ ਵੀ ਮੈਂ ਅੰਡਰਗਰਾਊਂਡ ਸੀਨ ਨਹੀਂ ਲਵਾਉਣੀ, ਵੀ ਆਪਾਂ ਇੰਟਰਲੋਕ ਕਰਾਉਣਾ, ਅਤੇ ਆਪੋ ਆਪਣੀ ਪਸੰਦ ਹੁੰਦੀ ਹੈ, ਕਈ ਅੰਡਰਗਰਾਊਂਡ ਸੀਨਾਂ ਲਵਾਉਂਦੇ ਆ, ਕਈ ਇਸ ਤਰ੍ਹਾਂ ਲਵਾਉਂਦੇ। ਹੁਣ ਇਸੇ ਤਰ੍ਹਾਂ ਆਪਾਂ ਦੂਜਾ ਆਸਣ ਵੀ, ਦੋਵੇਂ ਆਸਣ ਆਪਾਂ ਇੱਕ ਦੂਜੇ ਦੇ ਉੱਤੇ ਸਲਵਾਰ ਦੇ ਰੱਖ ਕੇ ਫਿਰ ਆਪਣੀ ਲਾਈਨਿੰਗ ਦਾ ਇੱਕ ਪੀਸ ਉੱਧਰ ਅਤੇ ਇੱਕ ਪੀਸ ਉੱਧਰ ਰੱਖ ਕੇ ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲੋਂ ਸੀਨ ਲਾਈ ਉਸੇ ਤਰ੍ਹਾਂ ਇਹਦੇ 'ਤੇ ਆਪਾਂ ਸੀਨ ਲਾਉਣੀ, ਉਵੇਂ ਦੂਹਰੀ ਸੀਨ ਲਾਵਾਂਗੇ ਇਹਦੇ ਇਹਦੇ 'ਤੇ ਵੀ ਉਸੇ ਤਰ੍ਹਾਂ। ਅਤੇ ਥੱਲੋਂ ਧਿਆਨ ਰੱਖਿਆ ਕਰੋ, ਕਈ ਵਾਰੀ ਲਾਉਣ ਜਿਹੜੀ ਹੈ ਨਾ ਖਿਸਕ ਜਾਂਦੀ, ਇਸੇ ਤਰ੍ਹਾਂ ਲਿਆਉ ਲਾਉਣ ਵੀ ਆਪਣੀ ਵਿੱਚ ਰੱਖ ਲਿਆ ਕਰੋ ਚੰਗੀ ਤਰ੍ਹਾਂ, ਕਿਉਂਕਿ ਇਹ ਨਾ ਹੋਵੇ ਵੀ ਇੱਕ ਬੰਨੇ ਸੀਨ ਰਹਿ ਜੇ। ਅਤੇ ਲਾਉਣ ਆਪਣੀ ਦੂ ਬਰਾਬਰ ਕਰ ਲਿਆ ਕਰੋ ਉਸੇ ਤਰ੍ਹਾਂ ਕਰਕੇ ਅਤੇ ਫਿਰ ਉਸੇ ਤਰ੍ਹਾਂ ਸੀਨ ਲਾਇਆ ਕਰੋ। ਉਵੇਂ ਦੋ ਦੂਜੇ ਆਸਣ 'ਤੇ ਵੀ ਆਪਾਂ ਸੀਨ ਲਾ ਲਈਏ।
ਆਪਾਂ ਦੋਵੇਂ ਕੁੰਦਿਆਂ ਦੇ ਆਸਣ ਜੋੜ ਲਏ ਆ ਅਤੇ ਦੋਨਾਂ 'ਤੇ ਵੀ ਉਵੇਂ ਦਬਵੀਂ ਸੀਨ ਲਾਤੀ। ਅਤੇ ਹੁਣ ਆਹ ਵੇਖੋ, ਆਪਣਾ ਜਿਹੜਾ ਪਹੁੰਚਾ ਉਹ ਆਪਾਂ ਐਵੇਂ ਇਹਦੇ ਉੱਤੇ ਰੱਖਾਂਗੇ। ਜਿਹੜੇ ਕੁੰਦੇ ਵਾਲੇ ਬੰਨੇ, ਆਪਣੇ ਪਹੁੰਚੇ ਵਾਲੇ ਬੰਨਿਓ ਆਪਾਂ ਸੀਨ ਲਾਉਣੀ ਸ਼ੁਰੂ ਕਰਾਂਗੇ, ਕਿਉਂਕਿ ਹਮੇਸ਼ਾ ਥੱਲੜਲੇ ਬੰਨਿਓ, ਪਹੁੰਚੇ ਵਾਲੇ ਬੰਨਿਓ ਸੀਨ ਲਾਇਆ ਕਰੋ। ਜਿਹੜਾ ਵੱਧ ਵਾਧਾ ਘੱਟਦਾ ਕੱਪੜਾ ਹੁੰਦਾ, ਉਹ ਉੱਪਰ ਆਪਣਾ ਚੋਣਾਂ ਦੇ ਵਿੱਚ ਚਲਿਆ ਜਾਂਦਾ, ਅਤੇ ਥੱਲੋਂ ਬਰਾਬਰ ਰੱਖਿਆ ਕਰੋ। ਅਤੇ ਇਸੇ ਤਰ੍ਹਾਂ ਵੇਖੋ, ਆਪਣਾ ਜਿਹੜਾ ਪਹੁੰਚੇ ਦਾ ਵੀ ਜਿਹੜੀ ਲਾਈਨਿੰਗ ਉਹ ਸਿੱਧੀ ਤਰ੍ਹਾਂ ਆਪਾਂ ਕਰ ਲੈਣੀ ਹੈ, ਪੂਰੀ ਵਿਛਾ ਕੇ ਨਾ ਉਹਨੂੰ ਸੈਟਿੰਗ ਕਰ ਲਿਆ ਕਰੋ। ਜਿਹੜਾ ਵੱਧਦੀ ਘੱਟਦੀ ਲਾਈਨਿੰਗ ਉਹ ਬਾਹਰ ਨੂੰ ਕੱਢ ਦਿਆ ਕਰੋ, ਫਿਰ ਉਹ ਪਹੁੰਚੇ ਦੇ ਵਿੱਚ ਆਪਣੇ ਵਲ ਨਹੀਂ ਪੈਂਦੇ ਅਤੇ ਨਾ ਹੀ ਆਪਣੀ ਜਿਹੜੀ ਲਾਈਨਿੰਗ ਇਕੱਠੀ ਵੀ ਨਹੀਂ ਹੁੰਦੀ। ਅਤੇ ਇਸੇ ਤਰ੍ਹਾਂ ਹੁਣ ਆਪਾਂ ਵੇਖੋ ਆ, ਹੁਣ ਜਿਹੜੇ ਕੁੰਦੇ ਨਾਲ ਇੱਕ ਪਹੁੰਚਾ ਆਪਾਂ ਜਿਹੜਾ ਜੋੜ ਦਿੰਦੇ, ਉਸੇ ਤਰ੍ਹਾਂ ਹੀ ਉਹ ਅੱਧੇ ਅੱਧੇ ਇੰਚ ਦੀ ਸੀਨ ਆਪਾਂ ਲਾਵਾਂਗੇ ਇਹਦੇ 'ਤੇ ਵੀ। ਅਤੇ ਜਿਹੜੀ ਐਵੇਂ ਇਸੇ ਤਰ੍ਹਾਂ ਮੋੜ ਕੇ ਸੀਨ ਇੱਥੋਂ ਥੱਲੋਂ ਵੀ ਲਾ ਦਿਆ ਕਰੋ, ਕਿਉਂਕਿ ਕਈ ਵਾਰੀ ਨਾ ਉੱਧੜ ਜਾਂਦੀ ਜਦੋਂ ਆਪਾਂ ਪਹੁੰਚਾ ਬਣਾਉਂਦੇ ਹਾਂ ਤਾਂ ਉਹ ਸੀਨ ਥੋੜ੍ਹੀ ਜਿਹੀ ਉੱਧੜੀ ਹੁੰਦੀ ਹੈ ਅਤੇ ਉਹ ਫਿਰ ਦੁਬਾਰਾ ਲਾਉਣੀ ਪੈਂਦੀ। ਇਸੇ ਤਰ੍ਹਾਂ ਇਹਨੂੰ ਮੋੜ ਕੇ ਦੁਬਾਰਾ ਬੈਕ ਕਰਕੇ ਮਸ਼ੀਨ 'ਤੇ ਸੀਨ ਲਾ ਦਿਆ ਕਰੋ। ਅਤੇ ਇਸੇ ਤਰ੍ਹਾਂ ਵੇਖੋ, ਪਹਿਲਾਂ ਵਿਚਲੇ ਕੱਪੜੇ ਆਪਾਂ ਜੋੜ ਲਏ ਜਿਹੜੇ ਸਲਵਾਰ ਦੇ, ਅਤੇ ਥੱਲੜੀ ਵੀ ਲਾਉਣ ਆਪਾਂ ਪੂਰੇ ਤਰੀਕੇ ਨਾਲ ਥੱਲੇ ਰੱਖ ਲੈਣੀ ਹੈ, ਵੀ ਉਹ ਨਾ ਹੋਵੇ ਵੀ ਥੱਲੋਂ ਲਾਉਣ ਇੱਕ ਬੰਨਿਓ ਖਿਸਕ ਜੇ ਅਤੇ ਸਾਈਡ 'ਤੇ ਹੋ ਜੇ। ਅਤੇ ਥੱਲੋਂ ਵੀ ਆਪਾਂ ਲਾਈਨਿੰਗ ਪੂਰੀ ਬਰਾਬਰ ਰੱਖਿਆ ਕਰੋ। ਅਤੇ ਇਸ ਤਰ੍ਹਾਂ ਕੱਪੜਾ ਖਿੱਚਣਾ ਨਹੀਂ, ਨਾ ਆਪਾਂ ਢਿੱਲਾ ਰੱਖਣਾ, ਬਸ ਬਰਾਬਰ ਰੱਖ ਕੇ ਐਵੇਂ ਸੀਨ ਲਾਈ ਜਾਓ। ਬਿਲਕੁਲ ਸੌਖਾ, ਕੋਈ ਔਖਾ ਨਹੀਂ ਹੁੰਦਾ ਇਸੇ ਤਰ੍ਹਾਂ ਸੀਨ ਲਾਉਣੀ। ਐਵੇਂ ਜਿਵੇਂ ਮੈਂ ਲਾਉਂਦੀ ਪਈ ਹਾਂ, ਵੇਖੋ, ਥੱਲੋਂ ਲਾਉਣ ਫੜ ਲਓ, ਫਿਰ ਵਿਚਾਲੇ ਦੋਵੇਂ ਕੱਪੜੇ ਫੜ ਲਓ, ਫਿਰ ਉੱਪਰਲਾ ਕੱਪੜਾ ਉੱਪਰ ਰੱਖ ਕੇ ਅਤੇ ਇਹਦੀ ਆਪਣੀ ਅੱਧੇ ਅੱਧੇ ਇੰਚ ਦੀ ਸੀਨ ਲਾ ਲਓ ਪੂਰੀ ਪੋੜ ਪੂਰੀ ਤੋੜ ਤੱਕ। ਅਤੇ ਇਸੇ ਤਰ੍ਹਾਂ ਲਾ ਕੇ ਆਪਣੀ ਸਫਾਈ ਨਾਲ ਪੂਰੀ ਸੀਨ 'ਤੇ ਆਪਾਂ ਜਿਹੜੇ ਦੋਵੇਂ ਪ ਜਿਹੜੇ ਪਹੁੰਚੇ ਆ ਨਾ, ਉਹਦੇ ਆਪਣੇ ਕੁੰਦਿਆਂ ਨਾਲ ਇੱਕ ਕੁੰ ਜਿਹੜੇ ਦੋ ਕੁੰਦਿਆਂ ਨਾਲ ਜੋੜ ਲਏ ਆ। ਦੋਵੇਂ ਕੁ ਦੋ ਪਹੁੰਚੇ ਇੱਕ ਕੁੰਦੇ ਨਾਲ ਜੋੜ ਲਿਆ ਕਰੋ। ਜਿਹੜੇ ਆਪਣੇ ਕੁੰਦੇ ਹੁੰਦੇ ਇੱਕ ਬੰਨੇ ਵਾਲੀ ਸਾਈਡ ਨਾਲ, ਜਿਹੜੇ ਆਪਾਂ ਆਸਣ ਜੋੜੇ ਆ, ਉਹਨਾਂ ਦੇ ਨਾਲ ਇੱਕ ਉੱਧਰਲੇ ਬੰਨੇ ਜੋੜ ਦਿਓ ਅਤੇ ਇੱਕ ਉੱਧਰਲੇ ਬੰਨੇ ਜੋੜ ਕੇ ਅਤੇ ਬਰਾਬਰ ਰੱਖ ਲਿਆ ਕਰੋ। ਅਤੇ ਇਸੇ ਤਰ੍ਹਾਂ ਹੀ ਆਪਾਂ ਦੂਜੇ ਬੰਨੇ ਵੀ ਹੁਣ ਜਿਹੜਾ ਪਹੁੰਚਾ ਉਹ ਵੀ ਰੱਖ ਕੇ ਅਤੇ ਸੀਨ ਲਾ ਦਾਂਗੇ। ਅਤੇ ਆਹ ਵੇਖੋ, ਹੁਣ ਆਪਾਂ ਸਲਵਾਰ ਜਿਹੜੀ ਆਪਣਾ ਇੱਕ ਬੰਨਾ ਜਿਹੜੇ ਕੁੰਦੇ ਨੂੰ ਇੱਕ ਬੰਨੇ ਉੱਧਰ ਆਪਾਂ ਪਹੁੰਚਾ ਜੋੜਤਾ ਅਤੇ ਇੱਕ ਬੰਨੇ ਉੱਧਰ ਜੋੜਤਾ ਪਹੁੰਚਾ, ਅਤੇ ਐਵੇਂ ਬਰਾਬਰ ਕਰਕੇ ਐਵੇਂ ਸਿੱਧੀ ਰੱਖ ਕੇ ਸਲਵਾਰ ਤੁਸੀਂ ਜਿਹੜੇ ਵੀ ਵੱਟ ਵੁੱਟ, ਜਿਹੜੀ ਲਾਈਨਿੰਗ ਵੱਧਦੀ ਘੱਟਦੀ ਉਹਨੂੰ ਕੱਢ ਦਿਆ ਕਰੋ ਇੱਕ ਸਾਈਡ 'ਤੇ ਕੱਢ ਕੇ, ਅਤੇ ਫਿਰ ਜਿਹੜੀ ਵੱਧਦੀ ਘੱਟਦੀ ਉਹਨੂੰ ਕੱਟ ਦਿਆ ਕਰੋ, ਕਿਉਂਕਿ ਫਿਰ ਵਿੱਚ ਇਕੱਠੀ ਨਹੀਂ ਹੁੰਦੀ। ਅਤੇ ਆਹ ਵੇਖੋ, ਮੈਂ ਸਾਈਡ ਪੂਰੀ ਤਰ੍ਹਾਂ ਵਿਛਾ ਲਈ ਹੈ ਸਲਵਾਰ, ਅਤੇ ਜਿਹੜਾ ਆਪਣਾ ਦੂਜਾ ਕੁੰਦਾ ਉਤਲਾ, ਉਹਨੂੰ ਜਿਹੜੇ ਉਤਲੇ ਦੋ ਕੁੰਦੇ ਉਹਨਾਂ ਨੂੰ ਬਰਾਬਰ ਰੱਖ ਕੇ ਉੱਤੇ, ਅਤੇ ਐਵੇਂ ਆਪਾਂ ਹੁਣ ਇਹਨੂੰ ਇਹਨੂੰ ਸਲਵਾਰ ਨੂੰ ਜੋੜ ਲਾਂਗੇ। ਐਵੇਂ ਪਹਿਲੋਂ ਸਿੱਧੀ ਕਰ ਲਿਆ ਕਰੋ ਐਵੇਂ ਵਿਛਾ ਕੇ, ਅਤੇ ਫਿਰ ਆਪਣੀ ਲਾਇਆ ਕਰੋ ਸੀਨ। ਅਤੇ ਇਹ ਜਿਵੇਂ ਬੈਲਟ, ਹੁਣ ਬੈਲਟ ਵੀ ਮੈਂ ਜਿਹੜਾ ਜੋੜ ਲਾਉਣਾ ਸੀ ਵਿੱਚ ਲਾਤਾ ਪਹਿਲੋਂ, ਅਤੇ ਹੁਣ ਇਵੇਂ ਬੈਲਟ ਵੀ ਜਿਵੇਂ ਥੱਲੇ ਇੱਕ ਪੀਸ ਲਾਈਨਿੰਗ ਦਾ ਰੱਖਿਆ, ਫਿਰ ਉੱਤੇ ਦੋਵੇਂ ਕੱਪੜੇ ਆਪਣੇ ਪੁੱਠੇ ਕਰਕੇ ਆਪਾਂ ਰੱਖ ਦਿੱਤੇ ਆ ਅਤੇ ਸਿੱਧੀਆਂ ਬੰਨਾਂ ਵਿੱਚ ਸਾਈਡ 'ਤੇ ਰੱਖ ਲਈਆਂ। ਅਤੇ ਆਹ ਵੇਖੋ, ਆਪਾਂ ਉੱਪਰ ਉੱਪਰ ਵੀ ਇੱਕ ਪੀਸ ਆਪਣਾ ਲਾਈਨਿੰਗ ਦਾ ਰੱਖਤਾ ਅਤੇ ਇਹਦੇ 'ਤੇ ਆਪਾਂ ਹੁਣ ਸੀਨ ਲਾਵਾਂਗੇ। ਇੱਥੇ ਜਿੰਨੇ ਇੰਚ ਦੀ ਤੁਸੀਂ ਬੈਲਟ ਰੱਖਣੀ, ਉਨੇ ਇੰਚ ਦੀ ਤੁਸੀਂ ਬਸ ਉੱਥੋਂ ਤੱਕ ਸੀਨ ਲਾ ਦਿਓ ਅਤੇ ਬਾਕੀ ਆਪਣੀ ਚਿੜੀ ਭੰਨ ਦਿਆ ਕਰੋ। ਅਤੇ ਇਸੇ ਤਰ੍ਹਾਂ ਵੇਖੋ, ਜਿਵੇਂ ਆਪਾਂ ਪਹੁੰਚੇ ਦਾ ਹੁਣ ਆਪਾਂ ਇੱਥੇ ਜਿਵੇਂ ਦੂਜੇ ਬੰਨੇ ਆਪਾਂ ਜੋੜਨੇ ਆ ਹੁਣ ਆਪਾਂ ਕੁੰਦੇ ਦੂਸਰੇ, ਅਤੇ ਪਹਿਲੋਂ ਥੱਲੋਂ ਪਹੁੰਚਾ ਸਹੀ ਕਰ ਲਿਆ ਕਰੋ ਵੀ ਜਿਹੜੀ ਵੱਧਦੀ ਘਟਦੀ ਲਾਈਨਿੰਗ ਸਾਈਡ 'ਤੇ ਨਿਕਲ ਜੇ, ਅਤੇ ਇੱਥੇ ਸਿੱਧੀ ਕਰਕੇ ਉੱਤੇ ਕੰਢੇ 'ਤੇ ਸੀਨ ਲਾ ਦਿਆ ਕਰੋ, ਤਾਂ ਜੋ ਤੁਹਾਡੇ ਜਦੋਂ ਪਹੁੰਚੇ ਬਣਾਓ ਤਾਂ ਕੱਪੜਾ ਜਾਂ ਲਾਈਨਿੰਗ ਇਕੱਠੀ ਨਾ ਹੋਵੇ। ਅਤੇ ਇਹਦੇ 'ਤੇ ਕੱਚੀ ਸੀਨ ਲਾ ਦਿਆ ਕਰੋ ਵੱਡਾ ਬਖਾ ਕਰਕੇ, ਜਾਂ ਤੁਸੀਂ ਵੈਸੇ ਕੱਚਾ ਕਰ ਲਿਆ ਕਰੋ ਸੂਈ ਨਾਲ। ਅਤੇ ਹੁਣ ਆਪਾਂ ਵੇਖੋ ਬੈਲਟ ਬੈਲਟ ਜਿੰਨੀ ਆਪਾਂ ਜੇ ਮੰਨ ਲਓ ਕਿਸੇ ਦੀ ਪੰਜ ਇੰਚ ਅਤੇ ਸਾਢੇ ਪੰਜ ਇੰਚ ਆਪਾਂ ਰੱਖ ਕੇ ਅਤੇ ਆਪਾਂ ਇੱਥੋਂ ਮੋੜ ਕੇ ਸੀਨ ਲਾ ਦਿਆਂਗੇ, ਕਿਉਂਕਿ ਅੱਧਾ ਇੰਚ ਵੱਧ ਰੱਖਾਂਗੇ ਜਿਹੜੀ ਬੈਲਟ ਆਪਣੇ ਥੱਲੇ ਚੋਣਾਂ 'ਚ ਕੱਪੜਾ ਜਾਊਗਾ। ਅਤੇ ਸਾਢੇ ਪੰਜ ਇੰਚ 'ਤੇ ਰੱਖ ਕੇ ਤੁਸੀਂ ਸੀਨ ਇਸ ਤਰ੍ਹਾਂ ਇਹਦੀ ਬੈਲਟ ਦੀ ਲਾ ਦੇਣੀ ਹੈ। ਇਹ ਇਹ ਉਵੇਂ ਹੀ ਆਪਾਂ ਰੱਖਿਆ ਹੋਇਆ ਕੱਪੜਾ, ਜਿਵੇਂ ਆਪਾਂ ਆਸਣ 'ਤੇ ਸੀਨ ਲਾਈ ਸੀ, ਵਿੱਚ ਵਿੱਚ ਦੋਨੇ ਬੰਨੇ ਬੈਲਟ ਦੇ ਆ ਅਤੇ ਇੱਕ ਉੱਪਰ ਬੰਨੇ ਆ ਲਾਈਨਿੰਗ ਦਾ ਪੀਸ ਅਤੇ ਇੱਕ ਥੱਲੜਲੇ ਬੰਨੇ ਆ। ਅਤੇ ਇਸੇ ਤਰ੍ਹਾਂ ਇਹਨੂੰ ਵੀ ਆਪਾਂ ਮੋੜ ਕੇ ਸੀਨ ਪੱਕੀ ਲਾਉਣੀ ਹੈ ਅਤੇ ਪੂਰੀ ਸਫਾਈ ਵਾਲੀ ਲਾਉਣੀ ਹੈ, ਤਾਂ ਜੋ ਵੀ ਬੈਲਟ ਨਾ ਉਧੜੇ। ਅਤੇ ਫਿਰ ਆਪਾਂ ਇਹਦੇ ਉੱਤੇ ਆਪਾਂ ਦਬਵੀਂ ਸੀਨ ਲਾ ਦਿਆਂਗੇ। ਅਤੇ ਇਸ ਤਰ੍ਹਾਂ ਜਿਹੜੀ ਦਬਵੀਂ ਸੀਨ ਲਾਵਾਂਗੇ, ਨਾਲੇ ਤਾਂ ਸਫਾਈ ਆਉਂਦੀ, ਨਾਲੇ ਕੱਪੜਾ ਜਿਹੜਾ ਇੱਕ ਸਾਈਡ ਨੂੰ ਆਪਣਾ ਮੁੜ ਜਾਂਦਾ ਅਤੇ ਵਧੀਆ ਰਹਿੰਦਾ, ਬੈਠ ਜਾਂਦਾ, ਕੱਪੜੇ ਦੀ ਬੈਠਵੀਂ ਸੀਨ ਹੋ ਜਾਂਦੀ ਹੈ। ਅਤੇ ਇੱਥੇ ਵੀ ਆਪਾਂ ਪੂਰੀ ਮੋੜ ਕੇ ਸੀਨ ਲਾਉਣੀ ਹੈ, ਪਿੱਛੇ ਬੈਕ ਕਰਕੇ ਮਸ਼ੀਨ ਇੱਥੇ ਵੀ ਸੀਨ ਲਾ ਦਿਓ। ਅਤੇ ਦੂਜੇ ਬੰਨੇ ਵੀ ਆਪਾਂ ਹੁਣ ਇਸੇ ਤਰ੍ਹਾਂ ਬੈਲਟ ਦੀ ਸਾਰੀ ਸੀਨ ਲਾ ਲੈਣੀ ਹੈ। ਅਤੇ ਬੈਲਟ ਵੀ ਇਸੇ ਤਰ੍ਹਾਂ ਇਹ ਆ ਚਿੜੀ ਵਾਲਾ ਬੰਨਾ ਹੋ ਗਿਆ, ਆਪਾਂ ਚਿੜੀ ਦਾ ਸਾਈਡ ਉੱਤੇ ਛੱਡ ਦਿੱਤੀ ਜਿੰਨੀ ਆਪਣੀ ਨੇਫਾ ਭੰਨਣਾ। ਅਤੇ ਬੈਲਟ ਵੀ ਜਿਹੜੀ ਲਾਈਨਿੰਗ ਹੈ ਮੈਂ ਉਨੀ ਲਾਈ ਹੈ, ਕਿਉਂਕਿ ਉੱਤੋਂ ਨੇਫੇ ਦੇ ਵਿੱਚ ਲਾਈਨਿੰਗ ਨਹੀਂ ਲਾਈ ਲਵਾਈ ਇਹਨਾਂ ਨੇ, ਕਹਿੰਦੇ ਫਿਰ ਮੁੜ ਕੇ ਨਾਲਾ ਪਾਉਣਾ ਬਹੁਤ ਔਖਾ ਹੁੰਦਾ। ਅਤੇ ਤੁਸੀਂ ਵੀ ਉਵੇਂ ਜਿਵੇਂ ਅੱਠ ਇੰਚ ਬੈਲਟ ਅਤੇ ਛੇ ਕੁ ਇੰਚ ਜਿਹੜੀ ਲਾਈਨਿੰਗ ਕੱਟਿਆ ਕਰੋ, ਅਤੇ ਜਿਹੜੀ ਨੇਫੇ ਦੇ ਨੇਫਾ ਆਪਣਾ ਉੱਤੇ ਭੱਜ ਜਾਂਦਾ ਜਿਹੜੀ ਲਾਈਨਿੰਗ ਹੁੰਦੀ ਹੈ, ਅਤੇ ਲਾਈਨਿੰਗ ਫਿਰ ਮੁੜ ਕੇ ਜਿਹੜਾ ਨੇਫੇ ਦੇ ਵਿੱਚ ਲਾਈਨਿੰਗ ਆਉਂਦੀ ਹੈ ਅਤੇ ਜਦੋਂ ਨਾਲਾ ਨਹੀਂ ਪੈਂਦਾ ਔਖਾ ਹੋ ਜਾਂਦਾ। ਅਤੇ ਉਹਦੇ ਨਾਲ ਫਿਰ ਇਸੇ ਤਰ੍ਹਾਂ ਕਈ ਹੁਣ ਇਸੇ ਤਰ੍ਹਾਂ ਹੀ ਲਵਾਉਂਦੇ, ਉਹ ਕਹਿੰਦੇ ਨੇਫੇ ਦੇ ਵਿੱਚ ਸਾਨੂੰ ਲਾਈਨਿੰਗ ਨਹੀਂ ਚਾਹੀਦੀ ਅਤੇ ਥੱਲੇ ਥੱਲੇ ਲਾਈਨਿੰਗ ਹੁੰਦੀ ਹੈ ਅਤੇ ਨੇਫਾ ਉੱਤੇ ਭੱਜ ਜਾਂਦਾ। ਇਸੇ ਤਰ੍ਹਾਂ ਹੀ ਆ ਵੇਖੋ, ਆਪਾਂ ਹੁਣ ਦੂਜੇ ਬੰਨੇ ਵੀ ਸੀਨ ਲਾ ਕੇ ਇੱਥੇ ਵੀ ਆਪਾਂ ਦੂਹਰੀ ਸੀਨ ਲਾਉਣੀ ਹੈ ਪੱਕੀ, ਕਿਉਂਕਿ ਇਹ ਵੀ ਆਸਣ ਵਾਲਾ ਪਾਸਾ ਹੋ ਜਾਂਦਾ। ਅਤੇ ਇਹਦੇ 'ਤੇ ਆਪਾਂ ਦੂਹਰੀ ਸੀਨ ਲਾ ਕੇ ਫਿਰ ਇਹਦੇ ਉੱਤੇ ਆਪਾਂ ਬੈਠਵੀਂ ਸੀਨ ਲਾ ਦਿਆਂਗੇ ਅਤੇ ਫਿਰ ਆਪਾਂ ਇਸ ਤੋਂ ਬਾਅਦ ਨੇਫਾ ਭੰਨ ਦਿਆਂਗੇ। ਅਤੇ ਅੱਜ ਦੀ ਵੀਡੀਓ ਸੀ, ਮੈਂ ਕਿਹਾ ਵੀ ਚੱਲ ਕਈਆਂ ਨੂੰ ਭੈਣਾਂ ਨੂੰ ਸਲਵਾਰ ਖੜੀ ਕਰਨੀ ਨਹੀਂ ਆਉਂਦੀ ਅਤੇ ਸਲਵਾਰ ਖੜੀ ਕਰਨੀ ਦੱਸ ਦਿੰਦੇ ਹਾਂ। ਅਤੇ ਹੁਣ ਆ ਵੇਖੋ, ਜਿੱਥੋਂ ਆਪਾਂ ਚਿੜੀ ਦਾ ਬੰਨਾ ਛੱਡਿਆ ਉੱਥੋਂ ਆਪਾਂ ਸਿੱਧਾ ਰੱਖ ਕੇ ਇਸ ਤਰ੍ਹਾਂ ਜਿਵੇਂ ਮੈਂ ਆ ਵੇਖੋ ਮੋੜਿਆ ਕੱਪੜਾ, ਇਸੇ ਤਰ੍ਹਾਂ ਤੁਸੀਂ ਸਿੱਧੀ ਸੀਨ ਲਾ ਕੇ ਚਿੜੀ ਪੂਰੀ ਸਿੱਧੀ ਬਣਾਉਣੀ ਹੈ।
ਕੱਪੜਾ ਵਾਧਾ ਟੇਢਾ ਮੇਢਾ ਨਹੀਂ ਕਰਨਾ, ਐਂ ਪੂਰਾ ਸਿੱਧਾ ਕੱਪੜਾ ਰੱਖ ਕੇ ਅਤੇ ਫਿਰ ਤੁਸੀਂ ਆਹ ਵੇਖੋ, ਜਿਵੇਂ ਮੈਂ ਬਣਾਈ ਐਵੇਂ ਪੂਰਾ ਸਿੱਧਾ ਸਿੱਧੇ 'ਚ ਲਿਜਾਣਾ ਆਪਾਂ ਕੱਪੜਾ। ਅਤੇ ਇਸੇ ਤਰ੍ਹਾਂ ਹੀ ਆਪਾਂ ਸਿੱਧੀ ਚਿੜੀ ਬਣਾ ਕੇ ਅਤੇ ਫਿਰ ਆਪਾਂ ਇਹਦਾ ਨੇਫਾ ਭੰਨ ਦਿਆਂਗੇ। ਅਤੇ ਇਹ ਵੀਡੀਓ ਮੈਂ ਇਸੇ ਕਰਕੇ ਬਣਾਈ ਹੈ ਵੀ ਚੋਣਾਂ ਦੀ ਵੀਡੀਓ ਅੱਗੇ ਮੈਂ ਪਾਈ ਹੋਈ ਹੈ, ਬੈਲਟ ਜਿਹੜੀ ਆਪਾਂ ਚੋਣਾਂ ਪਾਈ ਦੀਆਂ, ਉਹ ਵੀਡੀਓ ਤੁਸੀਂ ਵੇਖ ਸਕਦੇ ਹੋ ਮੇਰੇ ਚੈਨਲ 'ਤੇ ਜਾ ਕੇ, ਉਹ ਵੀਡੀਓ ਮੈਂ ਪਾਈ ਹੋਈ ਹੈ। ਉਸ 'ਤੇ ਪੌਂਚੇ ਬਣਾਉਣ ਦੀ ਵੀਡੀਓ ਪਾਈ ਹੋਈ ਹੈ ਅਤੇ ਉਹ ਵੀਡੀਓ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਉਹਨਾਂ ਦੋਨਾਂ ਵੀਡੀਓ 'ਤੇ। ਅਤੇ ਆਹ ਵੇਖੋ, ਹੁਣ ਆਪਾਂ ਜਿੱਥੋਂ ਚਿੜੀ ਬਣਾਈ ਹੈ ਉਹਦੇ ਬਰਾਬਰ ਆਪਾਂ ਐਵੇਂ ਭੰਨ ਦਿਆਂਗੇ ਕੱਪੜਾ ਅਤੇ ਜਿਹੜਾ ਫਾਲਤੂ ਹੈ ਆਪਾਂ ਉੱਤੋਂ ਸਾਰਾ ਮੋੜ ਕੇ ਅਤੇ ਜਿੰਨਾ ਨੇਫਾ ਰੱਖਣਾ ਰੱਖ ਕੇ ਅਤੇ ਬਾਕੀ ਵਿੱਚ ਆਪਾਂ ਫੋਲਡ ਕਰ ਦਿਆਂਗੇ। ਇਸੇ ਤਰ੍ਹਾਂ ਨੇਫਾ ਭੰਨ ਦਿਆਂਗੇ। ਆ ਵੇਖੋ, ਅਤੇ ਪੂਰਾ ਸਿੱਧਾ ਰੱਖ ਕੇ ਕੱਪੜਾ ਇੱਕੋ ਬਰਾਬਰ ਕਰਕੇ ਤੁਸੀਂ ਲਾਈਨਿੰਗ ਥੱਲੋਂ ਕੋਈ ਵੱਧ ਘੱਟ ਨਾ ਹੋਵੇ, ਇੱਕੇ ਬਰਾਬਰ ਕਰਕੇ ਅਤੇ ਫਿਰ ਤੁਸੀਂ ਉੱਪਰ ਆਪਾਂ ਐਵੇਂ ਨੇਫਾ ਭੰਨਾਂਗੇ ਅਤੇ ਨੇਫਾ ਵੀ ਬਿਲਕੁਲ ਵਧੀਆ ਤਰੀਕੇ ਨਾਲ ਪ੍ਰੀ ਭੱਜ ਜਾਂਦਾ ਇਹਦੇ 'ਚ। ਅਤੇ ਇਹ ਨੇਫਾ ਭੰਨਣ ਲੱਗਿਆਂ ਵੀ ਆਪਾਂ ਕੱਪੜਾ ਨਾ ਖਿੱਚਣਾ ਨਾ ਢਿੱਲਾ ਛੱਡਣਾ, ਬਸ ਬਰਾਬਰ ਨੋਰਮਲ ਕੱਪੜਾ ਰੱਖਿਆ ਕਰੋ ਅਤੇ ਜਿਹਦੇ ਨਾਲ ਵੀ ਵਧੀਆ ਆਪਣਾ ਆਪੇ ਹੀ ਨੇਫਾ ਮੁੜਦਾ ਜਾਂਦਾ। ਐਵੇਂ ਉੱਪਰ ਮੋੜ ਕੇ ਅਤੇ ਫਿਰ ਆਪਣੇ ਉੱਪਰ ਨਾ ਇਹਦੇ ਤੁਸੀਂ ਐਵੇਂ ਹੱਥ ਮਾਰਿਆ ਕਰੋ ਪੂਰਾ ਵੀ ਕੱਪੜਾ ਬੈਠ ਜੇ, ਹੱਥ ਨਾਲ ਇਹਨੂੰ ਬਿਠਾ ਲਿਆ ਕਰੋ ਅਤੇ ਇਹਦੇ ਨਾਲ ਫਿਰ ਬੈਠ ਜਾਂਦਾ ਕੱਪੜਾ ਅਤੇ ਨੇਫਾ ਇੱਕ ਜਗ੍ਹਾ 'ਤੇ ਬੈਠ ਜਾਂਦਾ ਅਤੇ ਆਪਣਾ ਜਿਹੜਾ ਨੇਫਾ ਬਹੁਤ ਵਧੀਆ ਭੱਜਦਾ ਹੈ। ਇਹਦੇ ਨਾਲ ਐਂ ਹੋ ਜਾਂਦਾ ਜਿਵੇਂ ਪ੍ਰੈਸ ਵੱਜੀ ਹੁੰਦੀ ਹੈ। ਆਹ ਵੇਖੋ, ਜਿਵੇਂ ਐਵੇਂ ਆਪਾਂ ਮੋੜਨਾ, ਬਰਾਬਰ ਰੱਖ ਕੇ ਮੋੜ ਲੈਣਾ ਅਤੇ ਫਿਰ ਆਪੇ ਹੀ ਉੱਪਰ ਹੱਥ ਮਾਰਾਂਗੇ ਜਦੋਂ ਆਪਾਂ ਨਾ, ਅਤੇ ਜਿਹੜੀ ਸੀ ਉੱਪਰ ਜਿਹੜੀ ਤਰੀਜ ਉਹ ਬਿਲਕੁਲ ਬਹਿ ਜਾਂਦੀ ਹੈ ਅਤੇ ਆਪਣਾ ਨਾ ਨੇਫਾ ਭੰਨਣ 'ਚ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ। ਅਤੇ ਇਸੇ ਤਰ੍ਹਾਂ ਹੀ ਆਹ ਜਦੋਂ ਸੀਨਾਂ ਆਉਂਦੀਆਂ ਆਪਣੀਆਂ ਵਿੱਚ, ਆਹ ਵਾਲੀ ਸੀਨ ਆਉਂਦੀ ਨਾ, ਇਹ ਵੀ ਬਰਾਬਰ ਹੋਣੀ ਚਾਹੀਦੀ। ਕਈ ਵਾਰੀ ਵਲ ਪੈਂਦੇ ਨਾ ਕਈਆਂ ਦੇ, ਅਤੇ ਉਹ ਵਲ ਇਸੇ ਕਰਕੇ ਪੈਂਦੇ ਆ ਵੀ ਉਹ ਸੀਨ ਬਰਾਬਰ ਨਹੀਂ ਆਉਂਦੀ। ਅਤੇ ਆਹ ਜਿਵੇਂ ਜਿੱਥੇ ਲਾਈਨਿੰਗ ਥੋੜ੍ਹੀ ਬਹੁਤ ਇਕੱਠੀ ਹੁੰਦੀ ਹੈ ਅਤੇ ਉਹਨੂੰ ਤੁਸੀਂ ਅੰਦਰ ਬਾਹਰ ਕੋਈ ਗੱਲ ਨਹੀਂ ਹੁੰਦੀ, ਕਈ ਵਾਰੀ ਹੋ ਜਾਂਦੀ ਹੈ, ਢਿੱਲੀ ਹੁੰਦੀ ਹੈ ਕਈ ਵਾਰੀ ਲਾਈਨਿੰਗ ਅਤੇ ਹੋ ਵੀ ਜਾਂਦਾ। ਅਤੇ ਬਾਅਦ 'ਚ ਜਦੋਂ ਆਪਾਂ ਬੈਲਟ ਜੋੜਦੇ ਹਾਂ ਤਾਂ ਬਿਲਕੁਲ ਇਹ ਸੈੱਟ ਹੋ ਜਾਂਦਾ ਅਤੇ ਇੱਕ ਅੱਧਾ ਜੇ ਹੋ ਵੀ ਜਾਂਦਾ ਤਾਂ ਉਹ ਕੋਈ ਗੱਲ ਨਹੀਂ ਹੁੰਦੀ, ਅੰਦਰਲੇ ਵਾਰ ਹੀ ਹੁੰਦਾ, ਬਾਹਰ ਕੋਈ ਕੱਪੜਾ ਇਕੱਠਾ ਨਹੀਂ ਹੁੰਦਾ। ਬਾਹਰੋਂ ਸਹੀ ਰੱਖਿਆ ਕਰੋ ਤੁਸੀਂ ਕੱਪੜਾ, ਅੰਦਰ ਜੇ ਮਾੜੀ ਮੋਟੀ ਲਾਈਨਿੰਗ ਇਕੱਠੀ ਕਈ ਵਾਰੀ ਢਿੱਲੀ ਹੋ ਜਾਂਦੀ ਤਾਂ ਉਹਦਾ ਕੋਈ ਗੱਲ ਨਹੀਂ ਹੁੰਦੀ। ਅਤੇ ਆਪਣੀ ਵੇਖੋ, ਆਪਣਾ ਨੇਫਾ ਕਿੱਡਾ ਵਧੀਆ ਫਿਨਿਸ਼ਿੰਗ ਨਾਲ ਭੱਜਦਾ ਪਿਆ। ਇਸੇ ਤਰ੍ਹਾਂ ਉੱਪਰ ਆਪਾਂ ਇੱਕੋ ਬਰਾਬਰ ਨੇਫਾ ਰੱਖ ਕੇ ਅਤੇ ਆਪਾਂ ਚਿੜੀ ਦਾ ਹਿਸਾਬ ਰੱਖਣਾ, ਚਿੜੀ ਤੋਂ ਆਪਾਂ ਜਿੱਥੋਂ ਕੱਪੜਾ ਚੱਕਿਆ ਉਹਦੇ ਬਰਾਬਰ ਹੀ ਆਪਾਂ ਕੱਪੜਾ ਜਾਂ ਚੱਕੀ ਜਾਣਾ ਅਤੇ ਉਹਦੇ ਬਰਾਬਰ ਹੀ ਇਹ ਕੱਪੜਾ ਆਪਣੇ ਆਪ ਹੀ ਮੁੜਦਾ ਜਾਣਾ। ਬਸ ਖਿੱਚਣਾ ਨਹੀਂ ਕੋਈ ਵੀ ਕੱਪੜਾ ਤੁਸੀਂ, ਨਾ ਉੱਪਰਲਾ ਖਿੱਚੋ ਨਾ ਥੱਲੜਲਾ ਖਿੱਚੋ, ਐਵੇਂ ਬਰਾਬਰ ਰੱਖ ਕੇ ਅਤੇ ਤੁਸੀਂ ਇਹਨੂੰ ਤੁਸੀਂ ਮੋੜੀ ਜਾਣਾ ਅਤੇ ਬਿਲਕੁਲ ਆਪਣਾ ਵਧੀਆ ਨੇਫਾ ਭੱਜ ਜਾਣਾ ਅਤੇ ਲਾਈਨਿੰਗ ਵੀ ਨਹੀਂ ਖਿਸਕਦੀ, ਬਿਲਕੁਲ ਦੋਵੇਂ ਕੱਪੜੇ ਬਰਾਬਰ ਰਹਿੰਦੇ, ਉਤਲਾ ਥੱਲੜਲੇ ਦੋਵੇਂ ਕੱਪੜਲੇ ਅਤੇ ਉੱਤਲੋਂ ਆਪਾਂ ਜਦੋਂ ਨੇਫਾ ਭੰਨਦੇ ਉਹ ਬਰਾਬਰ ਰਹਿੰਦੇ, ਕੋਈ ਨਹੀਂ ਵਾਧਾ ਘੱਟਦਾ। ਅਤੇ ਥੱਲੜੋਂ ਆਪਣਾ ਜਿਹੜੀ ਬੈਲਟ ਵਾਲੀ ਲਾਈਨਿੰਗ ਉਹ ਬਿਲਕੁਲ ਬਰਾਬਰ ਰੱਖ ਲਿਆ ਕਰੋ। ਜੇ ਨਹੀਂ ਤੁਹਾਨੂੰ ਆਉਂਦੀ ਤਾਂ ਤੁਸੀਂ ਕੱਚਾ ਵੀ ਕਰ ਸਕਦੇ ਹੋ, ਥੱਲੇ ਬੈਲਟ ਦੇ ਸੀਨ ਲਾ ਲਿਆ ਕਰੋ ਲਾਈਨਿੰਗ ਦੇ ਉੱਤੇ ਵੀ ਖਿਸਕੇ ਨਾ, ਕਿਉਂਕਿ ਮੇਰਾ ਤਾਂ ਮੇਰਾ ਤਾਂ ਰੋਜ਼ ਦਾ ਕੰਮ ਹੈ, ਮੈਂ ਤਾਂ ਐਵੇਂ ਕਰਦੀ ਰਹਿੰਦੀ ਹਾਂ, ਮੇਰਾ ਹੱਥ ਟਿਕਿਆ ਹੋਇਆ। ਅਤੇ ਤੁਸੀਂ ਥੱਲੋਂ ਇਹਨੂੰ ਨਾ ਕੱਚਾ ਵੀ ਕਰ ਸਕਦੇ ਵੱਡਾ ਬਖਾ ਕਰਕੇ। ਅਤੇ ਆਹ ਵੇਖੋ, ਆਪਣੀ ਹੁਣ ਚਿੜੀ ਦੇ ਬਰਾਬਰ ਆਪਣਾ ਉਵੇਂ ਕੱਪੜਾ ਆ ਗਿਆ। ਅਤੇ ਬਸ ਆਪਾਂ ਦੂਜੇ ਬੰਨੇ ਨੂੰ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਉੱਥੋਂ ਤੱਕ ਆਪਾਂ ਸੀਨ ਲੈ ਜਾਣੀ ਅਤੇ ਇੱਥੇ ਆਪਾਂ ਸੀਨ ਲਾ ਕੇ ਅਤੇ ਆਪਾਂ ਇਹਨੂੰ ਬੈਲਟ ਨੂੰ ਜਿਹੜੀ ਹੈ ਕੱਢ ਲੈਣਾ। ਅਤੇ ਵੇਖੋ, ਆਪਣੀ ਬੈਲਟ ਵੀ ਹੋ ਗਈ ਤਿਆਰ। ਅਤੇ ਇਸ ਤੋਂ ਬਾਅਦ ਹੁਣ ਆਪਾਂ ਜਿਹੜੀਆਂ ਬੈਲਟ ਤਿਆਰ ਹੋ ਗਈ ਅਤੇ ਆਪਣੀ ਸਲਵਾਰ ਵੀ ਗੰਢੀ ਗਈ। ਅਤੇ ਇਹਨੂੰ ਆਪਾਂ ਹੁਣ ਆਪਾਂ ਜਿਹੜੀਆਂ ਚੋਣਾਂ ਉਹ ਪਾ ਲੈਣੀਆਂ। ਅਤੇ ਚੋਣਾਂ ਵਾਲੀ ਵੀਡੀਓ ਮੈਂ ਪਾਈ ਹੋਈ ਹੈ ਅਤੇ ਉਹ ਤੁਸੀਂ ਮੇਰੀ ਵੇਖ ਸਕਦੇ ਹੋ ਵੀਡੀਓ ਜਾ ਕੇ ਚੈਨਲ 'ਤੇ। ਅਤੇ ਵੇਖੋ, ਹੁਣ ਆਪਣੀ ਬੈਲਟ ਹੋ ਗਈ ਤਿਆਰ ਅਤੇ ਇਸ ਤਰ੍ਹਾਂ ਚਿੜੀ ਬਣਨੀ ਚਾਹੀਦੀ ਜਿਵੇਂ ਆਪਾਂ ਬਣਾਈ ਹੈ। ਅਤੇ ਨੇਫਾ ਵੀ ਆਪਣਾ ਬਿਲਕੁਲ ਵਧੀਆ ਭੱਜਿਆ, ਕੋਈ ਵੱਧ ਨਹੀਂ ਘੱਟ ਨਹੀਂ, ਬਿਲਕੁਲ ਕੋਈ ਵਲ ਨਹੀਂ ਪਿਆ, ਕੁਛ ਨਹੀਂ। ਅਤੇ ਹੁਣ ਤੁਹਾਨੂੰ ਮੈਂ ਸਲਵਾਰ ਵਿਖਾਉਣੀ ਹੈ ਜਿਹੜੀ ਮੈਂ ਖੜੀ ਕੀਤੀ ਹੈ। ਅਤੇ ਇਹ ਸਲਵਾਰ ਆਪਣੀ ਲਾਈਨਿੰਗ ਵਾਲੀ ਖੜੀ ਹੋ ਗਈ ਹੈ ਸਿੰਪਲ। ਅਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਅੰਡਰਗਰਾਊਂਡ ਸੀਨਾ ਵਾਲੀ ਲਾਈਨ ਵੀ ਲੈ ਸੋਰੀ ਅੰਡਰਗਰਾਊਂਡ ਸੀਨਾ ਜਿਹਦੇ 'ਤੇ ਲਾਈ ਦੀਆਂ, ਉਹ ਸਲਵਾਰ ਵੀ ਤੁਹਾਨੂੰ ਮੈਂ ਬਣਾ ਕੇ ਪਾਉਂਗੀ ਵੀਡੀਓ। ਅਤੇ ਉਸ ਵੀ ਉਸ ਸਲਵਾਰ ਦੀ ਸਟਿਚਿੰਗ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਕੀਤੀ ਜਾਂਦੀ ਹੈ, ਕਿਉਂਕਿ ਕਈਆਂ ਨੂੰ ਉਹ ਹੁੰਦਾ, ਕਈਆਂ ਨੇ ਇੰਟਰਲੋਕ ਨਹੀਂ ਕਰਾਉਣਾ ਹੁੰਦਾ। ਉਹ ਵੀ ਵੈਸੇ ਬਹੁਤ ਵਧੀਆ ਸਲਵਾਰ ਬਣਦੀ ਹੈ, ਕੋਈ ਉੱਧੜਦੀ ਨਹੀਂ, ਕੁਛ ਨਹੀਂ ਹੁੰਦਾ, ਉਹ ਵੀ ਆਪਾਂ ਬਣਾ ਸਕਦੇ ਐਵੇਂ ਬਹੁਤ ਸੌਖੇ ਤਰੀਕੇ ਨਾਲ। ਅਤੇ ਵੇਖੋ, ਆਪਣੀ ਸਲਵਾਰ ਖੜੀ ਹੋ ਗਈ ਹੈ। ਅਤੇ ਹੁਣ ਆਪਾਂ ਜਿਹੜਾ ਵਾਧਾ ਘੱਟਦਾ ਜਿਹੜੇ ਥੱਲੇ ਲੈਣਗੇ ਉਹ ਆਪਾਂ ਕੱਟ ਦਿਓ ਅਤੇ ਭਾਵੇਂ ਇਹਨਾਂ 'ਤੇ ਸੀਨ ਲਾ ਲਓ ਤੁਸੀਂ ਪਹਿਲਾਂ, ਇਹ ਜਿਹੜੇ ਇਹਦੇ 'ਤੇ ਬਰਾਬਰ ਰੱਖ ਕੇ ਸੀਨ ਲਾ ਲਓ, ਕੱਚੀ ਕੱਚਾ ਕਰ ਸਕਦੇ ਹੋ। ਕੱਚਾ ਕਰਕੇ ਅਤੇ ਫਿਰ ਤੁਸੀਂ ਇਹਦੇ 'ਤੇ ਆਪਣੀਆਂ ਚੋਣਾਂ ਪਾ ਸਕਦੇ ਹੋ।